ਹਾਂਜੀ ਵੀਰਿਓ, ਸਭ ਤੋਂ ਪਹਿਲਾਂ ਸਾਰੇ ਜਾਣਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਆਪਾਂ ਸੋਨੇ ਦੀ। ਤਰੀਕ ਛੇ ਦੂਜਾ ਮਹੀਨਾ ਦੋ ਹਜ਼ਾਰ ਛੱਬੀ। ਅੱਜ ਦੇ ਦਿਨ ਦੇ ਕੀ ਨੇ ਸੋਨੇ ਦੇ ਰੇਟ, ਤੁਹਾਨੂੰ ਅਸੀਂ ਵੀਡੀਓ ਰਾਹੀਂ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ, ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ ਤੇ ਕਰ ਦਿਓ ਲਾਈਕ। ਹਾਂਜੀ ਵੀਰਿਓ, ਕੱਲ੍ਹ ਨਾਲੋਂ ਸੋਨੇ ਦੀ ਕੀਮਤਾਂ ਸੱਤ ਹਜ਼ਾਰ ਚਾਰ ਸੌ ਰੁਪਈਆ ਕੱਲ੍ਹ ਨਾਲੋਂ ਅੱਜ ਘਟ ਗਿਆ ਸੋਨਾ। ਸੋਨੇ ਦੀਆਂ ਕੀਮਤਾਂ ਘਟੀਆਂ, ਸੱਤ ਹਜ਼ਾਰ ਚਾਰ ਸੌ ਰੁਪਈਏ ਸੋਨੇ ਦੀਆਂ ਕੀਮਤਾਂ ਕੱਲ੍ਹ ਨਾਲੋਂ ਘਟ ਗਈਆਂ। ਅੱਜ ਦਾ ਰੇਟ ਹੈਗਾ ਇੱਕ ਲੱਖ ਅਠਵੰਜਾ ਹਜ਼ਾਰ ਰੁਪਈਆ। ਅੱਜ ਦਾ ਰੇਟ ਹੈਗਾ ਇੱਕ ਲੱਖ ਅਠਵੰਜਾ ਹਜ਼ਾਰ ਰੁਪਈਆ। ਉੱਥੇ ਜੇ ਗ ਚਾਂਦੀ ਦੀ ਗੱਲ ਕਰੀਏ ਆਪਾਂ, ਚਾਂਦੀ ਕੱਲ੍ਹ ਨਾਲੋਂ ਤੀਹ ਹਜ਼ਾਰ ਰੁਪਈਆ ਘਟ ਗਈ। ਅੱਜ ਦਾ ਚਾਂਦੀ ਦਾ ਰੇਟ ਹੈਗਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਚਾਂਦੀ ਅਤੇ ਸੋਨੇ ਦੀਆਂ ਕੀਮਤਾਂ ਕੱਲ੍ਹ ਨਾਲੋਂ ਘਟੀਆਂ ਨੇ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ ਅਤੇ ਲਾਈਕ ਕਰ ਦਿਓ, ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਧੰਨਵਾਦ ਵੀਰਿਓ।